ਸਤਿ ਸ਼੍ਰੀ ਅਕਾਲ ਜੀ, ਮੈਂ ਇੰਦਰਜੀਤ ਕੌਰ ਮਾਨ, ਐਮਐਲਏ ਹਲਕਾ ਨਕੋਦਰ। ਅ, ਅੱਜ ਅਸੀਂ ਜਿਹੜੀ ਬਹੁਤ ਜ਼ਰੂਰੀ ਗੱਲ ਕਰਨ ਵਾਲੀ, ਉਹ ਹੈ ਸਾਡੇ ਪ੍ਰਧਾਨ ਮੰਤਰੀ ਦੀ ਫੇਰੀ ਦੀ। ਅ, ਇੱਕ ਮਹੀਨੇ ਬਾਅਦ ਜਾ ਕੇ ਪ੍ਰਧਾਨ ਮੰਤਰੀ ਜੀ ਨੇ ਅ, ਪੰਜਾਬ ਦੇ ਵਿੱਚ ਚੱਕਰ ਲਗਾਇਆ। ਅ, ਸ਼ਾਇਦ ਉਹ ਵੀ ਆਪਣੇ ਆਪ ਨਹੀਂ, ਉਹਨਾਂ ਦਾ ਮਨ ਨਹੀਂ ਪਸੀਜਿਆ ਪੰਜਾਬ ਨੂੰ ਦੇਖ ਕੇ। ਉਹਨਾਂ ਨੂੰ ਪੰਜਾਬ ਦੀਆਂ ਮੁਸੀਬਤਾਂ ਨਾਲ ਕੋਈ ਤਾਲੁਕ ਨਹੀਂ ਸੀ। ਉਹ ਸਿਰਫ ਦੁਨੀਆ ਭਰ ਦੇ ਵਿੱਚ ਇਹ ਉਹਨਾਂ ਦੇ ਖਿਲਾਫ ਗੱਲ ਜਾ ਰਹੀ ਸੀ ਕਿ ਉਹ ਪੰਜਾਬ ਨੂੰ ਇਹ ਜਿਹੜਾ ਆ ਉਹ ਨਜ਼ਰਅੰਦਾਜ਼ ਕਰ ਰਹੇ ਆ, ਜਿਹਦੇ ਤਹਿਤ ਅ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਪੰਜਾਬ ਦੇ ਵਿੱਚ ਆਏ। ਅਸੀਂ ਬੜੀ ਉਡੀਕ ਵੀ ਕੀਤੀ ਉਹਨਾਂ ਦੀ ਔਰ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਉਹਨਾਂ ਦੇ ਸਵਾਗਤ ਦੇ ਵਿੱਚ ਹਰ ਇੱਕ ਪੰਜਾਬ ਦਾ ਜਿਹੜਾ ਅ, ਮੰਤਰੀ, ਐਮਐਲਏਜ਼, ਅਸੀਂ ਸਾਰੇ ਖੜ੍ਹੇ ਸੀ। ਔਰ ਉਹਨਾਂ ਦੇ ਆਉਣ ਦਾ ਨਤੀਜਾ ਕੀ ਹੋਇਆ ਕਿ ਵੀ ਅ, ਆਪਣੀ ਜਿਹੜੀ ਉਹਨਾਂ ਦੀ ਅੰਦਰ ਦੀ ਨਫ਼ਰਤ ਆ, ਉਹ ਉਹਨੂੰ ਸਾਡੇ ਦਿਲਾਂ ਦੇ ਉੱਤੇ ਜ਼ਖਮ ਕਰਕੇ ਚਲੇ ਗਏ, ਛਾਪ ਕੇ ਚਲੇ ਗਏ। ਸਭ ਤੋਂ ਪਹਿਲਾਂ ਵੱਡਾ ਅ, ਵੱਡੀ ਜਿਹੜੀ ਅ, ਅਪਮਾਨ ਕੀਤਾ ਉਹਨਾਂ ਨੇ ਸਾਡੇ ਦੋਨੋਂ ਮੰਤਰੀ ਸਾਹਿਬਾਨਾਂ ਦਾ। ਆਪਣੇ ਉਹਨਾਂ ਦੇ ਬੀਜੇਪੀ ਦੇ ਸਾਰੇ ਲੀਡਰ ਅ, ਜਿਹੜੇ ਉਹ ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਉਹਨਾਂ ਨੇ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ, ਉਹਨਾਂ ਨਾਲ ਹੱਥ ਵੀ ਮਿਲਾਇਆ, ਉਹਨਾਂ ਦੇ ਫੋਨ ਵੀ ਉਹਨਾਂ ਦੇ ਕੋਲ ਸੀ। ਸਭ ਤੋਂ ਪਹਿਲਾਂ ਅ, ਉਹਨਾਂ ਨੇ ਸਾਡੇ ਦੋਨੋਂ ਮੰਤਰੀ ਦੇ ਅ, ਜਿਹੜੇ ਹੈਗੇ ਆ ਉਹ ਅ, ਫੋਨ ਬਾਹਰ ਰਖਵਾਏ। ਬਾਹਰ ਰਖਵਾਉਣ ਤੋਂ ਬਾਅਦ ਨਾਲ ਹੀ ਹਦਾਇਤ ਕੀਤੀ ਕਿ ਵੀ ਤੁਸੀਂ ਅ, ਜਿਹੜੇ ਆ ਪੀਐਮ ਸਾਹਿਬ ਨੂੰ ਹੱਥ ਨਹੀਂ ਮਿਲਾਓਗੇ। ਇਸ ਤੋਂ ਵੱਡੀ ਉਹ ਮਤਲਬ ਕੌਮ ਤੇ ਉਹ ਲੋਕ ਜਿਹੜੇ ਸਾਡੇ ਅ, ਅ, ਦੇਸ਼ ਦੀ ਦੇਸ਼ ਦਾ ਮੋਹਰੀ ਸੂਬੇ ਦੇ ਲੋਕ ਹੋਣ ਔਰ ਪੰਜਾਬ ਵਰਗੇ ਅ, ਸੂਬੇ ਦੇ ਮਿਨਿਸਟਰ ਹੋਣ, ਉਹਨਾਂ ਦੀ ਇਹ ਜਿਹੜੀ ਹੈ ਬੇਪਤੀ ਕੀਤੀ ਗਈ ਹੈ। ਇਹ ਤੋਂ ਵੱਡਾ ਕੋਈ ਅ, ਹੋਰ ਅਪਮਾਨ ਨਹੀਂ ਹੋ ਸਕਦਾ ਪੰਜਾਬ ਦਾ। ਔਰ ਉਸ ਤੋਂ ਬਾਅਦ ਇੱਕ ਨਿਗੂਣਾ ਜਿਹਾ ਉਹਨਾਂ ਦੀ ਅਨਾਉਂਸਮੈਂਟ ਜਿਹੜੀ ਸੋਲਾਂ ਸੌ ਕਰੋੜ ਦੀ ਹੈ, ਅ, ਪੰਜਾਬ ਦੇ ਅੱਸੀ ਹਜ਼ਾਰ ਕਰੋੜ ਦੇ ਅ, ਬਦਲੇ ਉਹਨਾਂ ਨੇ ਜਿਹੜਾ ਸੋਲਾਂ ਸੌ ਕਰੋੜ ਦਾ ਪੈਕੇਜ ਦਿੱਤਾ, ਜਦੋਂ ਉਹਦੇ ਤੇ ਸਾਡੇ ਮਿਨਿਸਟਰ ਸਾਹਿਬਾਨ ਸਾਹਿਬ ਸਾਹਿਬਾਨਾਂ ਨੇ ਇਤਰਾਜ਼ ਕੀਤਾ ਤੇ ਉਹਨਾਂ ਨੂੰ ਅ, ਬੜੀ ਨਿੰਦਣਯੋਗ ਭਾਸ਼ਾ ਦੇ ਵਿੱਚ, ਨਫ਼ਰਤ ਭਰੇ ਲਹਿਜ਼ੇ ਦੇ ਵਿੱਚ ਕਿ ਜੀ ਅ, ਤੁਹਾਨੂੰ आपको हिंदी आती है, आपको हिंदी समझ में नहीं आती। ਇਹ ਟੌਂਟ ਜਿਹੜਾ ਇਹ ਜਿਹੜਾ ਉਹਨਾਂ ਨੇ ਇਹ ਕੀਤਾ। ਪੰਜਾਬ ਵਾਲਿਆਂ ਨੂੰ ਹਿੰਦੀ ਵੀ ਆਉਂਦੀ ਆ, ਅੰਗਰੇਜ਼ੀ ਵੀ ਆਉਂਦੀ ਆ, ਪਰ ਅਸੀਂ ਪੰਜਾਬੀ ਬੋਲਣਾ ਜ਼ਿਆਦਾ ਚੰਗੀ ਤਰ੍ਹਾਂ ਅ, ਜ਼ਰੂਰਤ ਸਮਝਦੇ ਆ ਕਿ ਸਾਨੂੰ ਬੋਲਣੀ ਚਾਹੀਦੀ ਹੈ। ਔਰ ਇਸ ਟੌਂਟ ਦੇ ਨਾਲ ਮਿਨਿਸਟਰ ਦੀ ਜਿਹੜੀ ਬੇਹੁਰਮਤੀ ਕੀਤੀ ਔਰ ਅ, ਇਹ ਉਸ ਤੋਂ ਵੀ ਵੱਡਾ ਅਪਮਾਨ ਪੰਜਾਬ ਦੇ ਵਾਸਤੇ ਹੋਇਆ ਕਿ ਵੀ ਪਹਿਲੇ ਹਿੰਦੀ ਬੋਲਣਾ ਸਿੱਖ ਲਓ। ਔਰ ਜਿੰਨੇ ਬੀਜੇਪੀ ਦੇ ਅ, ਅਧਿਕ ਜਿਹੜੇ ਸਾਰੇ ਨੁਮਾਇੰਦੇ ਉੱਥੇ ਹਾਜ਼ਰ ਸੀ, ਕਿਸੇ ਦੇ ਮੂੰਹ ਤੋਂ ਕੁਝ ਨਹੀਂ ਸਰਿਆ, ਬਲਕਿ ਇਹ ਕਿਹਾ ਗਿਆ ਕਿ ਸੋਲਾਂ ਸੌ ਅਨਾਉਂਸ ਕਰ ਤਾਂ ਦਿੱਤਾ। ਔਰ ਅੱਜ ਉਹ ਤੋਂ ਵੀ ਵੱਡੀ ਗੱਲ ਕਿ ਬੀਜੇਪੀ ਦੇ ਜਿਹੜੇ ਪੰਜਾਬ ਪ੍ਰਧਾਨ ਨੇ ਸੁਨੀਲ ਜਾਖੜ ਜੀ, ਅ, ਜਿਹੜੇ ਜਿਹੜੇ ਪਹਿਲਾਂ ਸਾਰੀ ਜ਼ਿੰਦਗੀ ਕਾਂਗਰਸ ਦੇ ਵਿੱਚ ਰਹੇ ਤੇ ਹੁਣ ਬੀਜੇਪੀ ਦੇ ਵਿੱਚ ਚਲੇ ਗਏ, ਉਹਨਾਂ ਨੇ ਉਹੀ ਤਾਲ ਜਿਹੜੀ ਉਹ ਥਾਪੀ ਔਰ ਉਸੇ ਅ, ਤਰਜ਼ ਤੇ ਚੱਲਦੇ ਹੋਏ ਪੰਜਾਬ ਦੀ ਮਿਨਿਸਟਰੀ ਨੂੰ, ਪੰਜਾਬ ਦੀ ਸਰਕਾਰ ਨੂੰ ਬੇਇੱਜ਼ਤ ਕਰਦੇ ਹੋਏ ਅ, ਇੱਕ ਇੱਕ ਬੜੇ ਮਜ਼ਾਕੀਆ ਲਹਿਜੇ ਦੇ ਵਿੱਚ ਉਹ ਕਹਿੰਦੇ ਨੇ ਕਿ ਉੱਥੇ ਕੌਣ ਪੁੱਛਦਾ, ਅ, ਉੱਥੇ ਤਾਂ ਮੈਨੂੰ ਹੀ ਨਹੀਂ ਪਤਾ ਕਿ ਮੁੰਡੀਆਂ ਕੌਣ ਹੈ। ਇਸ ਤੋਂ ਵੱਡੀ ਸ਼ਰਮ ਦੀ ਗੱਲ ਵੀ ਸੁਨੀਲ ਜਾਖੜ ਜੀ ਤੁਹਾਡੇ ਵਾਸਤੇ ਕੋਈ ਨਹੀਂ ਹੈ। ਜੇ ਤੁਸੀਂ ਪੰਜਾਬ ਦੇ ਮਿਨਿਸਟਰ ਨੂੰ ਨਹੀਂ ਪਛਾਣਦੇ ਤਾਂ ਫਿਰ ਤੁਸੀਂ ਆਮ ਲੋਕਾਂ ਨੂੰ ਕਿਵੇਂ ਪਛਾਣਦੇ ਹੋਵੋਗੇ? ਤੁਹਾਨੂੰ ਦੁਨੀਆ ਨਾਲ ਨਾਲ ਪੰਜਾਬ ਦੇ ਲੋਕਾਂ ਦੇ ਨਾਲ ਕਿਹੜਾ ਲੈਣਾ ਦੇਣਾ ਹੋ ਗਿਆ? ਫਿਰ ਤੁਸੀਂ ਕਿੱਧਰਲੇ ਪੰਜਾਬ ਦੇ ਹਮਦਰਦ ਹੋ ਗਏ ਜੇ ਤੁਸੀਂ ਪੰਜਾਬ ਦੇ ਮਿਨਿਸਟਰਾਂ ਨੂੰ ਨਹੀਂ ਪਛਾਣਦੇ? ਤੁਹਾਡਾ ਫਰਜ਼ ਬਣਦਾ ਸੀ ਕਿ ਤੁਸੀਂ ਪੰਜਾਬ ਦੇ ਮਿਨਿਸਟਰਾਂ ਨੂੰ ਆਪ ਇੰਟਰੋਡਿਊਸ ਕਰਵਾਉਂਦੇ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਕਿ ਵੀ ਇਹ ਸਾਡੇ ਮਿਨਿਸਟਰ ਇਸ ਮਹਿਕਮੇ ਦੇ, ਇਹ ਮਿਨਿਸਟਰ ਸਾਡੇ ਐਕਮੇ ਇਸ ਮਹਿਕਮੇ ਦੇ। ਜੇ ਤੁਸੀਂ ਏਡੇ ਏਡੇ ਵੱਡੇ ਮਿਨਿਸਟਰਾਂ ਨੂੰ, ਜਿਨ੍ਹਾਂ ਦੇ ਕੋਲ ਚਾਰ ਚਾਰ ਅਹੁਦੇ, ਜੇ ਤੁਸੀਂ ਉਹਨਾਂ ਨੂੰ ਨਹੀਂ, ਡਿਪਾਰਟਮੈਂਟ ਹੈ, ਜੇ ਤੁਸੀਂ ਉਹਨਾਂ ਨੂੰ ਨਹੀਂ ਪਛਾਣਦੇ, ਇਹਦਾ ਮਤਲਬ ਤੁਸੀਂ ਪੰਜਾਬ ਵੱਲ ਪਿੱਠ ਕਰੀ ਬੈਠੇ ਹੋ, ਤੁਸੀਂ ਪੰਜਾਬੀ ਲੋਕਾਂ ਵੱਲ ਪਿੱਠ ਕਰੀ ਬੈਠੇ ਹੋ, ਤੁਸੀਂ ਪੰਜਾਬੀ ਭਾਸ਼ਾ ਵੱਲ ਪਿੱਠ ਕਰੀ ਬੈਠੇ ਹੋ, ਤੁਸੀਂ ਲੋਕਾਂ ਦੇ ਹੱਕਾਂ ਸੱਚਾਂ ਵਾਸਤੇ ਗੱਲ ਕਰਨ ਵਾਲਿਆਂ ਵੱਲ ਪਿੱਠ ਕਰੀ ਬੈਠੇ ਹੋ। ਇਹ ਬਿੱਲੀ ਥੈਲਿਓਂ ਬਾਹਰ ਆਉਣੀ ਸੀ, ਆ ਗਈ। ਔਰ ਬੀਜੇਪੀ ਇਹ ਮਤ ਸੋਚੇ ਕਿ ਪੰਜਾਬ ਦੇ ਵਿੱਚ ਉਹਨਾਂ ਨੂੰ ਕੋਈ ਇੱਜ਼ਤ ਮਾਣ ਦੇਣ ਵਾਲਾ। ਜੇ ਤੁਸੀਂ ਕਿਸੇ ਦੀ ਇੱਜ਼ਤ ਨਹੀਂ ਕਰੋਗੇ ਤੇ ਇੱਥੋਂ ਵੀ ਕੁਝ ਨਹੀਂ ਮਿਲਣਾ। ਪੰਜਾਬੀ ਜਿਹੜਾ ਉਹਨਾਂ ਨੂੰ ਪਿਆਰ ਦਿੰਦਾ, ਸਤਿਕਾਰ ਕਰਦਾ, ਜਿਹੜਾ ਉਹਨਾਂ ਦੇ ਜ਼ਖਮਾਂ ਨੂੰ ਸਮਝਦਾ, ਉਹਦੇ ਪੈਰਾਂ ਥੱਲੇ ਹੱਥ ਦਿੰਦੇ ਨੇ ਔਰ ਜਿਹੜੇ ਉਹਨਾਂ ਨੂੰ ਬੇਇੱਜ਼ਤ ਕਰਦੇ ਤੇ ਉਹਨਾਂ ਦੇ ਪੈਰਾਂ ਥੱਲਿਓਂ ਜ਼ਮੀਨ ਖੋਹਣਾ ਵੀ ਜਾਣਦੇ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਤਿਆਰ ਰਹੋ ਕਿ ਦੇਖਿਓ ਕਿਵੇਂ ਪੰਜਾਬੀ ਤੁਹਾਡੇ ਪੈਰਾਂ ਥੱਲੇ ਜ਼ਮੀਨ ਖੋਹੰਦੇ ਨੇ। ਧੰਨਵਾਦ।